ਅਸੰਖ ਭਗਤ ਗੁਣ ਗਿਆਨ ਵਿਚਾਰ।
ਅਸੰਖ ਅਨੇਕਾਂ ਹੀ ਭਗਤ ਹਨ। ਸੋ ਜਿਵੇਂ ਆਰਤ ਭਗਤ, ਅਰਥਾ ਅਰਥੀ ਭਗਤ, ਅਨਿੰਨ ਭਗਤ, ਗਿਆਨੀ ਭਗਤ। ਅਰਥਾ ਅਰਥੀ ਜਿਵੇਂ ਭਗਤ ਧਰੂ ਜੀ ਨੇ ਰਾਜ ਦੀ ਪ੍ਰਾਪਤੀ ਵਾਸਤੇ ਭਗਤੀ ਕੀਤੀ, ਅਤੇ ਆਰਤ ਭਗਤ ਜਿਵੇਂ ਦੁੱਖ ਵੇਲੇ ਪ੍ਰਹਿਲਾਦ ਜੀ ਨੇ ਪਰਮੇਸ਼ਰ ਨੂੰ ਚੇਤੇ ਕੀਤਾ, ਭਗਵਾਨ ਨੇ ਨਰਸਿੰਘ ਰੂਪ ਹੋ ਕਰਕੇ ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਨਿੰਨ ਭਗਤ ਜਿਵੇਂ ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਪਿੰਡ ਪੜੈ ਪ੍ਰੀਤ ਨਾ ਤੋਰੋ। ਸੋ waheguru ਦਾ ਨਾਮ ਨਹੀਂ ਆਪਾਂ ਜਪਣਾ ਛੱਡਾਂਗੇ, ਭਾਵੇਂ ਸਰੀਰ ਚਲਾ ਜਾਏ, ਸਰੀਰ ਨੂੰ ਭਾਵੇਂ ਨਾਸ਼ ਕਰ ਦਿਓ। ਇਸ ਤਰ੍ਹਾਂ ਪ੍ਰੀਤ ਦੇ ਨਾਲ ਭਗਤੀ ਕੀਤੀ। ਔਰ ਭਗਤ ਗਿਆਨੀ ਬਾਬਾ ਦੀਪ ਸਿੰਘ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ। ਸੋ ਬਾਬਾ ਬੁੱਢਾ ਸਾਹਿਬ ਜੀ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਰਪਾ ਕਰ ਦਿੱਤੀ, ਬ੍ਰਹਮ ਗਿਆਨ ਦੀ ਦਾਤ ਬਖਸ਼ਿਸ਼ ਕਰ ਦਿੱਤੀ। ਨਾਲ ਬਚਨ ਕਹੇ ਕਿ ਤੁਸੀਂ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਨਾਮ ਜਪਣਾ, ਸੰਗਤ 'ਚ ਬਹਿਣਾ। ਕਹਿਣ ਲੱਗੇ ਮਹਾਰਾਜ ਆਪ ਜੀ ਨੇ ਕਿਰਪਾ ਇੰਨੀ ਕਰਤੀ ਹੈ, ਹੁਣ ਇਹਨਾਂ ਚੀਜ਼ਾਂ ਦੀ ਅਜੇ ਵੀ ਲੋੜ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਰਮਾਇਆ ਤੁਹਾਨੂੰ ਨਹੀਂ ਲੋੜ, ਹੁਣ ਕਿਸੇ ਸਾਧਨ ਦੀ ਲੋੜ ਨਹੀਂ ਰਹਿ ਗਈ, ਪਰ ਤੁਹਾਡੀ ਜਿਹੜਾ ਕੋਈ ਸੰਗਤ ਕਰੇਗਾ ਨਾ, ਉਹ ਤੁਹਾਨੂੰ ਤਾਂ ਬ੍ਰਹਮ ਗਿਆਨ ਦੀ ਦਾਤ ਹੈ, ਪਰ ਉਹ ਵੇਖ ਕੇ ਬ੍ਰਹਮ ਗਿਆਨੀ ਬਣ ਜਾਊਗਾ ਕਿ ਬਾਬਾ ਬੁੱਢਾ ਜੀ ਨਹੀਂ ਨਹਾਉਂਦੇ, ਮੈਂ ਕਿਉਂ ਨਹਾਵਾਂ, ਇਹ ਨਹੀਂ ਨਾਮ ਜਪਦੇ, ਮੈਂ ਕਿਉਂ ਜਪਾਂ। ਜੇ ਉਹ ਬਿਨਾਂ ਨਾਮ ਜਪੇ ਬ੍ਰਹਮ ਗਿਆਨੀ ਤੇ ਮੈਂ ਵੀ ਬ੍ਰਹਮ ਗਿਆਨੀ ਬਣ ਜਾਂਦਾ ਨਹਾਉਣ ਤੋਂ ਬਿਨਾਂ, ਬਿਨਾਂ ਨਾਮ ਜਪਣ ਤੋਂ ਬਿਨਾਂ। ਤੁਹਾਡੀ ਜੋ ਰੀਸ ਕਰਨਗੇ ਉਹਨਾਂ ਨੂੰ ਘਾਟਾ ਪਵੇਗਾ। ਇਸ ਕਰਕੇ ਤੁਸੀਂ ਨਾਮ ਜਪਣਾ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ। ਗੁਰੂ ਕੇ ਪਿਆਰਿਓ, ਰੀਸ ਜਿਹੜੀ ਹੈ ਨਾ, ਉਹ ਜਿਹੜਾ ਕੰਮ ਆਪ ਨੂੰ ਸੌਖਾ ਲੱਗੇ ਉਹ ਬੜੀ ਛੇਤੀ ਕਰਦੇ ਆ, ਜਿਹੜਾ ਮਨ ਨੂੰ ਚੰਗਾ ਲੱਗੇ ਨਾ ਉਹ ਬੜੀ ਛੇਤੀ ਕਰਦੇ ਆ। ਸੰਤਾਂ ਦੀ ਕਮਾਈ ਜਾਂ ਉਹਨਾਂ ਸਾਰੀ ਰਾਤ ਜਾਗ ਕੇ ਜੋ ਕੋਈ ਸਿਮਰਨ ਕੀਤਾ ਜਾਂ ਸਤਿਗੁਰੂ ਜੀ ਦੀ ਆਗਿਆ ਵੱਲੋਂ ਮੁਖ ਨਹੀਂ ਮੋੜਿਆ, ਸਰੀਰ ਦਾ ਮੋਹ ਨਹੀਂ ਕੀਤਾ, ਘਰ ਪਰਿਵਾਰ ਦਾ ਮੋਹ ਨਹੀਂ ਕੀਤਾ, ਕੋਈ ਹੋਰ ਦੂਜਾ ਮਨ 'ਚ ਫੁਰਨਾ ਨਹੀਂ ਆਉਣ ਦਿੱਤਾ। ਇਹ ਤਾਂ ਸਾਡੇ ਮਨ 'ਚ ਪਤਾ ਨਹੀਂ ਸਾਨੂੰ, ਪਰ ਸਾਨੂੰ ਇਹ ਪਤਾ ਵੀ ਹੁਣ ਸਾਹਮਣੇ ਬੈਠੇ ਕੀ ਕਰਨ ਦੇ ਆ, ਉਹ ਕੁਝ ਆਪਾਂ ਕਰਨਾ। ਸੋ ਇਸ ਪ੍ਰਕਾਰ ਮਹਾਂਪੁਰਖ ਬਾਬਾ ਬੁੱਢਾ ਸਾਹਿਬ ਜੀ, ਬਾਬਾ ਦੀਪ ਸਿੰਘ ਸਾਹਿਬ ਜੀ, ਭਾਈ ਮਨੀ ਸਿੰਘ ਸਾਹਿਬ ਜੀ, ਇਹ ਗਿਆਨੀ ਭਗਤ ਹੋਏ ਹਨ। ਲਾਖ ਭਗਤ ਆਰਾਧੇ ਜਪਤੇ ਪੀਓ ਪੀਓ। ਅਣਗਿਣਤ ਪ੍ਰਕਾਰ ਦੀਆਂ ਭਗਤੀਆਂ ਹਨ। ਨਵਧਾ ਭਗਤੀ, ਪ੍ਰੇਮਾ ਭਗਤੀ, ਪਰਾ ਭਗਤੀ, ਅਪਰਾ ਭਗਤੀ ਆਦਿਕ ਅਨੇਕ ਪ੍ਰਕਾਰ ਦੀਆਂ ਭਗਤੀ ਕਰਨ ਦੀਆਂ ਵਿਧੀਆਂ ਹਨ। ਅਨੇਕ ਪ੍ਰਕਾਰ ਦੇ ਭਗਤਾਂ ਨੂੰ ਅਣਗਿਣਤ ਫਲ ਪ੍ਰਾਪਤ ਹੁੰਦੇ ਆ। ਅਣਗਿਣਤ ਪ੍ਰਕਾਰ ਦੇ ਗ੍ਰੰਥ ਹਨ ਜਿਨ੍ਹਾਂ ਦੇ ਵਿੱਚ ਭਗਤੀ ਕਰਨ ਦੀਆਂ ਵਿਧੀਆਂ ਲਿਖੀਆਂ ਹਨ।